Gayi Jindri Meri Naal Guran Dey, Gayi Jindri Meri Naal Guran Dey. Gayi Jindri Meri Naal Guran Dey, Gayi Jindri Meri Naal Guran Dey, Gayi Naal Guran Dey, Naal Guran Dey, Naal Naal Guran Dey, Naal Guran Dey. Gayi Jindri Meri Naal Guran Dey, Gayi Jindri Meri Naal Guran Dey. ਅੱਖੀਓਂ ਗਿਆ ਤੇ ਦੱਸ ਨਾ ਗਿਆ, ਅੱਖੀਓਂ ਗਿਆ ਤੇ ਦੱਸ ਨਾ ਗਿਆ, ਆਪਣਾ ਪਤਾ ਨਿਸ਼ਾਨੀ ਤੇ ਮੇਰਾ ਜਾਨੀ।
ਅੱਖੀਓਂ ਗਿਆ ਤੇ ਦੱਸ ਨਾ ਗਿਆ, ਆਪਣਾ ਪਤਾ ਨਿਸ਼ਾਨੀ ਮੇਰਾ ਜਾਨੀ।
ਅੱਖੀਓਂ ਗਿਆ, ਅੱਖੀਓਂ ਗਿਆ, ਅੱਖੀਓਂ ਗਿਆ ਤੇ ਦੱਸ ਨਾ ਗਿਆ, ਆਪਣਾ ਪਤਾ ਨਿਸ਼ਾਨੀ ਮੇਰਾ ਜਾਨੀ। ਅੱਖੀਆਂ ਤੂੰ ਜਦ ਓਹਲੇ ਹੋਇਆ, ਮੇਰੀ ਜਿੰਦ ਨਿਮਾਣੀ ਨਾਲ ਸਿਦਾਨੀ। Gayi Jindri Meri Naal Guran Dey, Gayi Jindri Meri Naal Guran Dey.
ਨਾਲ ਗੁਰਾਂ ਦੇ, ਓ ਨਾਲ ਗੁਰਾਂ ਦੇ, ਨਾਲ ਨਾਲ ਗੁਰਾਂ ਦੇ, ਨਾਲ ਗੁਰਾਂ ਦੇ, ਨਾਲ Gayi Jindri Meri Naal Guran Dey, Gayi Jindri Meri Naal Guran Dey। ਜਿਨ੍ਹਾਂ ਨੂੰ ਪਿਆਰ ਹੈ ਔਰ ਜਿਨ੍ਹਾਂ ਨੂੰ ਪਿਆਰ ਦੀ ਕੀਮਤ ਹੈ, ਜਿਨ੍ਹਾਂ ਨੇ ਕੋਈ ਪਿਆਰ ਦਾ ਮੁੱਲ ਪਾਇਆ, ਉਹਨਾਂ ਨੂੰ ਪਤਾ ਹੈ ਕਿ ਪਿਆਰ ਕੀ ਹੁੰਦਾ। ਭਾਈ ਸਾਹਿਬ ਅਤ ਪਿਆਰੇ ਸਨ। ਜਿਹਨੂੰ ਪਿਆਰ ਹੈ ਉਹ ਕਿਸੇ ਨਿਸ਼ਾਨੀ ਤੇ ਵੀ ਗਦਗਦ ਹੋ ਜਾਂਦਾ। ਜਿਹਨੂੰ ਪਿਆਰ ਹੈ ਜਿਸ ਦੇ ਨਾਲ ਉਸ ਦਾ ਕੋਈ ਬਚਨ ਚੇਤੇ ਆ ਜਾਵੇ, ਮਨ ਹੋਰ ਹੋ ਜਾਂਦਾ। ਕਿਤੇ ਸੁਪਨਾ ਆ ਜਾਏ, ਮਨ ਹੋਰ ਹੋ ਜਾਂਦਾ। ਇਹ ਖੇਡ ਹੀ ਪਿਆਰ ਦੀ ਹੈ। ਭਾਈ ਸਾਹਿਬ ਆਪਣੇ ਪਿਆਰ ਨੂੰ ਪੈ ਪ੍ਰਗਟ ਕਰਦੇ ਹਨ। ਉਹ ਮੁਸੱਵਰ ਖੀਂਚ ਲੈ ਤਸਵੀਰ, ਜਹਾਂ ਕੇ ਸ਼ਹਿਨਸ਼ਾਹੋਂ ਸੇ ਤੇਰੀ ਤਸਵੀਰ ਅੱਛੀ ਹੈ, ਜਹਾਂ ਕੇ ਸ਼ਹਿਨਸ਼ਾਹੋਂ ਸੇ ਤੇਰੀ ਤਸਵੀਰ ਅੱਛੀ ਹੈ, ਮਿਲਾ ਤੁਝ ਸਾ ਮੁਝੇ ਮੁਰਸ਼ਦ ਮੇਰੀ ਤਕਦੀਰ ਅੱਛੀ ਹੈ। ਮੈਂ ਆਪਣੇ ਭਾਗਾਂ ਨੂੰ ਸਲਾਵਾਂ ਕਿ ਕਿੱਡੇ ਮੇਰੇ ਭਾਗ ਹਨ ਕਿ ਮੇਰੇ ਕੋਲ ਮੇਰੇ ਕੋਲ ਉਹ ਕੀਮਤੀ ਸਵਾਸ ਹਨ ਜੋ ਮੈਂ ਬਾਬਾ ਜੀ ਦੇ ਚਰਨਾਂ ਵਿੱਚ ਗੁਜ਼ਾਰੇ ਹੋਏ ਹਨ। ਇਹਨਾਂ ਸਵਾਸਾਂ ਦਾ ਕੋਈ ਮੁੱਲ ਪਾ ਸਕਦਾ? ਇਹ ਸਵਾਸ ਕਿਤਨੇ ਕੁ ਕੀਮਤੀ ਹਨ। ਭਾਈ ਨੰਦ ਲਾਲ ਜੀ ਆਖਦੇ ਨੇ, ਜਿਹੜੇ ਬੀਤੇ ਨਾਲ ਤੁਹਾਡੇ, ਉਂਝ ਤਾਂ ਉਮਰ ਗਵਾਈ ਹੈ, ਸਵਾਸ ਮੁਕਾਏ ਹਨ, ਸਵਾਸਾਂ ਨੂੰ ਧੱਕਾ ਦੇ ਦੇ ਬਾਹਰ ਕੱਢਿਆ ਹੈ, ਮੁੜ ਆਏ ਹਨ, ਮੁੜ ਕੱਢਿਆ ਹੈ। ਜ਼ਿੰਦਗੀ ਇੰਜ ਬਰਬਾਦ ਕੀਤੀ ਹੈ ਜਿਵੇਂ ਕੋਈ ਮੂਰਖ ਰਤਨਾਂ ਦੀ ਮੁੱਠ ਭਰ ਜੇਬ ਚੋਂ ਬਾਹਰ ਮਿੱਟੀ 'ਚ ਸੁੱਟਦਾ ਹੋਵੇ। ਪਰ ਕੋਈ ਰਤਨ ਐਸੇ ਵੀ ਹਨ ਜੋ ਮੇਰੇ ਬਾਹਰ ਸੁੱਟਦਿਆਂ ਵੀ ਮੁੜ ਮੇਰੀ ਝੋਲੀ ਵਿੱਚ ਆਨ ਪਏ ਹਨ। ਉਹ ਕਿਹੜੇ? ਉਹ ਸਵਾਸ ਜੋ ਤੇਰੇ ਚਰਨਾਂ ਵਿੱਚ ਬੀਤੇ ਹਨ। ਬੁੱਢੜਾ ਹੋਇਆ ਜੋਬਨ ਖੋਇਆ, ਮੈਂ ਬੁੱਢਾ ਹੋ ਗਿਆ, ਮੇਰਾ ਜੋਬਨ ਚਲਾ ਗਿਆ। ਬੁੱਢੜਾ ਹੋਇਆ ਜੋਬਨ ਖੋਇਆ, ਬੈਠ ਉਮਰ ਦੇ ਮੰਦਰ। ਸਿੱਖਾਂ ਚੋਂ ਦਰਜਾ ਭਾਈ ਨੰਦ ਲਾਲ ਦਾ ਪਟਰਾਣੀ ਦਾ ਦਰਜਾ ਹੈ। ਰਾਣੀਆਂ ਸਭੇ ਹਨ ਪਰ ਪਟਰਾਣੀ ਹੁੰਦੀ ਹੈ ਕੋਈ। ਨੰਦ ਲਾਲ ਪਟਰਾਣੀ ਸੀ ਕਲਗੀ ਵਾਲੇ।
ਸਦਕੇ ਅੰਮ੍ਰਿਤਧਾਰੀ ਵੀ ਸਨ, ਕੇਸਾਧਾਰੀ ਵੀ ਸਨ, ਸੂਰਮੇ ਵੀ ਸਨ, ਕਵੀ ਵੀ ਸਨ, ਵਿਦਵਾਨ ਵੀ ਸਨ, ਪਰ ਸਿਦਕ ਨੰਦ ਲਾਲ ਦਾ। ਔਰ ਉਸ ਸਿਦਕ ਦੀ ਅੱਜ ਸੋਭਾ ਹੋ ਰਹੀ ਹੈ। ਉਹ ਸਿਦਕ ਕੋਈ ਕਮਾਵੇ, ਇਹ ਸਿਦਕ ਦੀ ਨਿਸ਼ਾਨੀ ਹੈ। ਭਾਈ ਸਾਹਿਬ ਆਪਣੀ ਉਮਰ ਨੂੰ ਕੋਸ ਰਹੇ ਹਨ, ਆਪਣੀਆਂ ਸਵਾਸਾਂ ਨੂੰ ਦੱਸ ਰਹੇ ਹਨ ਕਿ ਮੇਰੇ ਕਿਵੇਂ ਬਰਬਾਦ ਹੋਏ ਹਨ। ਪਰ ਜਿਹੜੇ ਸਫਲ ਹਨ ਉਹਨਾਂ ਸਵਾਸਾਂ ਨੂੰ ਸਲਾਹ ਵੀ ਰਹੇ ਹਨ। ਸੱਚਮੁੱਚ ਸਿੱਖ ਦੇ ਸਵਾਸ ਜਿਤਨੇ ਸੰਗਤ ਵਿੱਚ ਬੀਤਦੇ ਹਨ, ਇਹ ਸਿੱਖ ਦੇ ਆਪਣੇ ਹਨ, ਬਾਹਰ ਤਾਂ ਗੁਜ਼ਰਦੇ ਹੀ ਹਨ। ਬੁੱਢੜਾ ਹੋਇਆ ਜੋਬਨ ਖੋਇਆ, ਬੈਠ ਉਮਰ ਦੇ ਮੰਦਰ, ਅੱਛੀ ਰਹੀ ਸੋਈ ਗੁਰ ਮੇਰੇ ਜੋ ਬੀਤੀ ਚਰਨਾਂ ਅੰਦਰ। ਜਵਾਨੀ ਗਈ ਬੁਢੇਪਾ ਆਇਆ, ਉਮਰਾਂ ਲਗੀ ਕਿਨਾਰੇ, ਪਰ ਇੱਕ ਯਾਦਗਾਰ ਹੈ ਕੋਲ। ਕਿਹੜੀ ਯਾਦਗਾਰ? ਉਹਨਾਂ ਸਵਾਸਾਂ ਦੀ ਜਿਹੜੇ ਤੇਰੇ ਚਰਨਾਂ ਵਿੱਚ ਗੁਜ਼ਾਰੇ ਹੋਏ ਹਨ। ਜਵਾਨੀ ਗਈ ਬੁਢੇਪਾ ਆਇਆ, ਉਮਰਾਂ ਲੱਗੀ ਕਿਨਾਰੇ, ਜਿਹੜੇ ਬੀਤੇ ਨਾਲ ਤੁਹਾਡੇ ਸੋਈ ਭਲੇ ਦਿਹਾੜੇ। ਭਲੇ ਦਿਨ ਤਾਂ ਉਹੀ ਸਨ। ਆ ਤੇ ਅਸੀਂ ਖੱਟੀਆਂ ਉਹਨਾਂ ਦਿਨਾਂ ਦੀਆਂ ਖਾ ਰਹੇ ਹਾਂ। ਉਹ ਦਿਨ ਜਿਹੜੇ ਤੇਰੇ ਚਰਨਾਂ ਵਿੱਚ ਬੀਤੇ ਹਨ, ਇਹ ਯਾਦਗਾਰੀ ਦਿਨ ਹਨ। ਸਾਹਿਬ ਆਖਦੇ ਨੇ, ਏਕ ਪਲਕ ਸੁਖ ਸਾਧ ਸਮਾਗਮ। ਇੱਕ ਪਲਕ ਦਾ ਜਿਹੜਾ ਸਾਧ ਸਮਾਗਮ ਹੈ, ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠੇ ਪਾਏ। ਇੱਕ ਪਲਕ ਦਾ ਕੀ ਮੁੱਲ ਹੈ? ਕਰੋੜ ਬੈਕੁੰਠ। ਕਰੋੜ ਵਾਰੀ ਬੰਦਾ ਬੈਕੁੰਠ ਵਿੱਚ ਜਾਏਗਾ ਜਿਹਨੂੰ ਇੱਕ ਪਲਕ ਬਾਬਾ ਜੀ ਦੀ ਸੰਗਤ ਹੋਈ ਹੈ। ਹਰ ਜਨ ਹਰ ਜਨ ਰਾਮ ਨਾਮ ਗੁਣ ਗਾਏ, ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠੇ ਪਾਏ। ਇੱਕ ਇੱਕ ਪਲਕ ਦਾ ਮੁੱਲ ਕੀ ਹੈ? ਕਰੋੜ ਬੈਕੁੰਠ। ਕੋਟ ਬੈਕੁੰਠ ਜਾਂ ਕੀ ਦ੍ਰਿਸ਼ਟੀ ਮਾਹੇ, ਕੋਟ ਬੈਕੁੰਠ ਜਾਂ ਕੀ ਦ੍ਰਿਸ਼ਟੀ ਮਾਹੇ, ਕੋਟ ਨਾਮ ਜਾਂ ਕੀ ਕੀਮਤ ਨਾ। ਕਰੋੜਾਂ ਤੇਰੇ ਨਾਮ ਔਰ ਤੇਰੇ ਇੱਕ ਇੱਕ ਨਾਮ ਦੀ ਕੋਈ ਕੀਮਤ ਨਹੀਂ ਪਾ ਸਕਦਾ। ਆ ਜਿਹੜਾ ਜਪ ਰਹੇ ਹੋ ਸ੍ਰੀ ਵਾ, ਇਸ ਦੀ ਕੀਮਤ ਕੌਣ ਪਾਏ?
ਕੋਟ ਨਾਮ ਜਾਂ ਕੀ ਕੀਮਤ ਨਾਹੀ ਤੇ ਤੇਰੇ ਕਰੋੜਾਂ ਨਾਮ, ਕਰੋੜਾਂ ਨਾਮ ਤੇ ਕਰੋੜਾਂ ਹੀ ਸਵਾਸ ਦਿੱਤੇ ਨਹੀਂ ਬੰਦੇ ਨੂੰ। ਤੇ ਜੇ ਬੰਦਾ ਚਾਹੇ ਤਾਂ ਇੱਕ ਇੱਕ ਸਵਾਸ ਨਾਲ ਕਰੋੜ ਕਰੋੜ ਬੈਕੁੰਠ ਦਾ ਸੁੱਖ ਮਾਣੇ, ਪਰ ਇਹ ਜਿਸ ਦੇ ਭਾਗ ਹੋਵਣ। ਨੰਦ ਲਾਲ ਨੇ ਆਖਿਆ, ਹੁਣ ਮੈਂ ਆਪਣੇ ਭਾਗਾਂ ਨੂੰ ਸਲਾਵਾਂ। ਮਿਲਾ ਤੁਝ ਸਾ ਮੁਝੇ ਮੁਰਸ਼ਦ, ਮੇਰੀ ਤਕਦੀਰ ਅੱਛੀ ਹੈ, ਤੇਰੀ ਤਸਵੀਰ ਅੱਛੀ ਹੈ। ਤੋ ਮੁਸੱਵਰ ਖੀਂਚ ਲੈ ਤਸਵੀਰ, ਕੋਈ ਆਵੇ ਮੁਸੱਵਰ ਮੈਨੂੰ ਤਸਵੀਰ ਖਿੱਚ ਕੇ ਦੇਵੇ, ਕਿਸੇ ਕਾਗਜ਼ ਤੇ ਨਹੀਂ, ਕਿਸੇ ਸ਼ੀਸ਼ੇ ਦੀ ਪਲੇਟ ਤੇ ਨਹੀਂ, ਮੇਰੀ ਅੱਖ ਦੀ ਪੁਤਲੀ ਦੇ ਉੱਤੇ। ਕੋਈ ਹੈ ਮੁਸੱਵਰ ਜੋ ਬੈਠਾ ਹੋਵੇ, ਸੁਣਦਾ ਹੋਵੇ, ਆਵੇ ਮੇਰੀ ਬੇਨਤੀ ਮੰਨ ਕੇ ਮੇਰਾ ਪਾਤਸ਼ਾਹ ਬੈਠਾ, ਮੇਰੀ ਅੱਖ ਵਿੱਚ ਉਹਦੀ ਤਸਵੀਰ ਬਣਾ ਦੇਵੇ। ਆ ਤਸਵੀਰ ਜਿਨ੍ਹਾਂ ਦੀਆਂ ਅੱਖਾਂ ਵਿੱਚ ਬਾਬਾ ਜੀ ਨੇ ਗੁਰੂ ਨਾਨਕ ਦੀ ਬਣਾਈ, ਜਿਨ੍ਹਾਂ ਅੱਖਾਂ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਤਸਵੀਰ, ਗੁਰੂ ਗ੍ਰੰਥ ਸਾਹਿਬ ਦੀ ਤਸਵੀਰ, ਸਿਦਕ ਦੀ ਤਸਵੀਰ ਬਾਬਾ ਜੀ ਨੇ ਉਕਰੀ ਹੈ, ਉਹ ਅੱਖਾਂ ਮੀਟਦੀਆਂ ਨੇ ਤਾਂ ਵੀ, ਖੋਲਦੀਆਂ ਨੇ ਤਾਂ ਵੀ ਗੁਰੂ ਨਾਨਕ ਦੀ ਦਾ ਹੈ। ਨੰਦ ਲਾਲ ਜੀ ਆਖਦੇ ਨੇ, ਮੁਸੱਵਰ ਖੀਂਚ ਲੈ ਤਸਵੀਰ, ਮੁਸੱਵਰ ਖੀਂਚ ਲੈ ਤਸਵੀਰ, ਅਗਰ ਤੁਝਕੋ ਮਨਾਈ ਹੈ। ਮੁਸੱਵਰ ਖੀਂਚ ਲੈ ਤਸਵੀਰ, ਅਗਰ ਤੁਝਕੋ ਰਸਾਈ ਹੈ। ਮੁਸੱਵਰ ਅਗਰ ਤੁਝਕੋ ਰਸਾਈ ਹੈ, ਅਗਰ ਤੁਝਕੋ ਰਸਾਈ ਹੈ, ਅਗਰ ਮੁਸੱਵਰ ਖੀਂਚ ਲੈ ਤਸਵੀਰ, ਅਗਰ ਤੁਝਕੋ ਰਸਾਈ ਹੈ। ਮੁਸੱਵਰ ਖੀਂਚ ਲੈ ਤਸਵੀਰ, ਅਗਰ ਤੁਝਕੋ ਰਸਾਈ ਹੈ। ਮੁਸੱਵਰ ਖੀਂਚ ਲੈ। ਇਹ ਤਸਵੀਰਾਂ ਬਣੀਆਂ ਹੋਣਗੀਆਂ ਉਸ ਵੇਲੇ, ਕਿਉਂਕਿ ਤਸਵੀਰਾਂ ਹੀ ਐਸੀਆਂ ਯਾਦਗਾਰਾਂ ਹਨ ਜੋ ਉਸ ਵੇਲੇ ਨੂੰ ਅੱਖਾਂ ਦੇ ਸਾਹਮਣੇ ਲਿਆਂਦੀਆਂ। ਇੱਕ ਤਸਵੀਰ ਕਲਗੀਧਰ ਪਾਤਸ਼ਾਹ ਦੀ ਇੱਕ ਦੁਕਾਨ ਤੇ ਸਜੀ ਹੋਈ ਹੈ।
ਇਹ ਦੁਕਾਨਦਾਰ ਕਿੱਡਾ ਸਿਦਕੀ ਹੈ, ਕਿੱਡਾ ਪਿਆਰਾ ਹੈ, ਜਿਸਨੇ ਕਲਗੀਆਂ ਵਾਲੇ ਦੀ ਤਸਵੀਰ ਜਿੱਥੇ ਬਹਿੰਦਾ ਉੱਥੇ ਸਾਹਮਣੇ ਕੰਧ ਨਾਲ ਲਾਈ। ਰੋਜ਼ ਆਉਂਦਾ, ਪਹਿਲੇ ਖੜੋ ਕੇ ਅਰਦਾਸ ਕਰਦਾ, ਫਿਰ ਸਿਦਕ ਨਾਲ ਮੱਥਾ ਟੇਕਦਾ, ਫਿਰ ਆਖਦਾ, ਪਾਤਸ਼ਾਹ ਇਹ ਹੱਟੀ ਤੇਰੀ ਹੈ, ਪਾਤਸ਼ਾਹ ਇਹ ਸਿੱਖ ਤੇਰਾ ਹੈ, ਗਰੀਬ ਨਵਾਜ ਇਹ ਤਨ ਤੇਰਾ ਹੈ, ਮਨ ਤੇਰਾ ਹੈ, ਧਨ ਤੇਰਾ ਹੈ, ਇਹ ਸਭ ਕੁਝ ਤੇਰਾ ਹੈ। ਤੇ ਫਿਰ ਬਹਿੰਦਾ ਹੈ। ਕੋਈ ਗਾਹਕ ਆਉਂਦਾ ਹੈ ਤਾਂ ਸੌਦਾ ਦਿੱਤਾ ਤੇ ਮੁੜ ਅੱਖਾਂ ਤਸਵੀਰ ਤੇ ਲਾਈਆਂ। ਖਬਰ ਨਹੀਂ ਕੀ ਕੀ ਗੱਲਾਂ ਕਰਦਾ ਤਸਵੀਰ ਨਾਲ।
कभी आंखों पे रखता हूँ, कभी आंखों पे रखता हूँ, कभी दिल से लगाता हूँ।
कभी आंखों पे रखता हूँ, कभी दिल से लगाता हूँ।
अकीदत से इसी के सामने सर को झुकाता हूँ। कहानी गर्दिश अय्याम की, कहानी गर्दिश अय्याम की इसको सुनाता हूँ।
कहानी कहानी गर्दिश अय्याम की इसको सुनाता हूँ।
तेरी तस्वीर से, तेरी तस्वीर के दर्शन से बिगड़ी को बनाता हूँ।
ਇਸ ਵਾਸਤੇ ਪਾਤਸ਼ਾਹ ਮੈਂ ਸਾਹਮਣੇ ਸਜਾਏ ਤਸਵੀਰ ਦੇ ਰੂਪ ਵਿੱਚ ਜਿਤਨੀ ਵਾਰ ਦੇਖਦਾ ਤੇ ਫਿਰ ਅੱਖਾਂ ਮੀਟ ਕੇ ਅੰਦਰ ਲਿਆਉਂਦਾ ਹਾਂ। ਇਹ ਹੌਲੀ ਹੌਲੀ ਦੇਖਦਿਆਂ ਦੇਖਦਿਆਂ ਬਾਬਾ ਜੀ ਆਖਦੇ ਸਨ, ਜਿੱਥੇ ਨਾਮ ਦਾ ਮਹਾਤਮ ਹੈ ਉੱਥੇ ਧਿਆਨ ਦਾ ਇਹਦੋਂ ਵੀ ਵੱਡਾ ਮਹਾਤਮ ਹੈ। ਨਾਮ ਸਫਲ ਹੀ ਤਾਂ ਹੁੰਦਾ ਜੇ ਨਾਲ ਧਿਆਨ ਹੋਵੇ। ਸਿਮਰਨ ਕੀ ਹੈ? ਕੂੰਜ ਹਿਰਦੇ ਸਿਮਰਨ ਕਰੇ, ਲੈ ਬੱਚਾ ਉੱਡਦੀ ਅਸਮਾਨੇ। ਤੇ ਧਿਆਨ ਕੀ ਹੈ? ਕਛੂ ਆਂਡਾ ਧਿਆਨ ਧਰ, ਕਰ ਪਰਪੱਕ ਨਦੀ ਵਿੱਚ ਆਣੇ। ਕਛੂ ਆਪ ਪਾਣੀ ਵਿੱਚ, ਆਂਡਾ ਸਾਹਮਣੇ ਬਰੇਤੀ ਤੇ ਰੱਖਿਆ ਹੋਇਆ ਹੈ ਤੇ ਉਹਨੂੰ ਵੇਖਦਾ, ਬਸ ਵੇਖੀ ਜਾਂਦਾ ਵੇਖੀ ਜਾਂਦਾ। ਕਛੂ ਆਂਡੇ ਦੇ ਉੱਤੇ ਬਹਿ ਕੇ ਆਂਡੇ ਨੂੰ ਨਹੀਂ ਸਿਉਂਦਾ, ਆਂਡੇ ਚੋਂ ਬੱਚਾ ਕਛੂ ਉੱਤੇ ਬਹਿ ਕੇ ਨਹੀਂ ਕੱਢਦਾ, ਵੇਖ ਵੇਖ ਕੇ ਧਿਆਨ ਧਰ ਧਰ ਕੇ ਉਸ ਆਂਡੇ ਨੂੰ ਪਕਾ ਲੈਂਦਾ ਤੇ ਆਂਡਾ ਫੇਹ ਕੇ ਵਿੱਚੋਂ ਬੱਚਾ ਕੱਢ ਲੈਂਦਾ। ਆਖਿਰ ਧਿਆਨ ਵਿੱਚ ਐਡੀ ਸ਼ਕਤੀ ਹੈ। ਜੇ ਧਿਆਨ ਧਰਦੇ ਰਹੋ, ਤਸਵੀਰ ਦਾ ਤੱਕਦੇ ਰਹੋ, ਮੁੜ ਮੁੜ ਵੇਖੋ ਵੇਖੋ ਵੇਖੀ ਜਾਓ, ਤੇ ਜਿਸ ਵੇਲੇ ਇਸ ਮੰਜ਼ਿਲ ਤੇ ਪਹੁੰਚੋਗੇ ਕਿ ਅੱਖਾਂ ਮੀਟਿਆਂ ਵੀ ਉਹ ਸਾਹਮਣੇ ਦਿਸੇ, ਫਿਰ ਇਹ ਤਸਵੀਰ ਤਸਵੀਰ ਨਾ ਰਹੇਗੀ, ਇਹ ਤਸਵੀਰ ਕਲਗੀਆਂ ਵਾਲੇ ਦੀ ਕਲਗੀਧਰ ਆਪ ਬਣ ਜਾਏਗਾ। ਸਾਧ ਸੰਗਤ ਬੋਲੋ ਸ੍ਰੀ। ਉਸ ਵੇਲੇ ਭਾਈ ਨੰਦ ਲਾਲ ਨੇ ਉਹ ਕਲਮ ਜੋ ਗਾਤਰੇ ਸਜਾਈ ਸੀ ਕੱਢੀ ਤੇ ਫਿਰ ਕਾਗਜ਼ ਤੇ ਲਿਖਿਆ। ਸਿਰਫ ਸਿਆਹੀ ਨਾਲ ਨਹੀਂ ਲਿਖਿਆ, ਹੰਝੂਆਂ ਨਾਲ ਲਿਖਿਆ। Gayi Jindri Meri Naal Guran Dey, Gayi Jindri Meri Naal Guran Dey। Gayi Jindri Meri Naal Guran Dey, Gayi Jindri Meri Naal Guran Dey, ਗਈ ਨਾਲ ਗੁਰਾਂ ਦੇ, ਨਾਲ ਗੁਰਾਂ ਦੇ, ਨਾਲ ਨਾਲ ਗੁਰਾਂ ਦੇ, ਨਾਲ ਗੁਰਾਂ ਦੇ। ਗਈ ਜਿੰਦੜੀ ਮੇਰੀ ਨਾਲ ਗੁਰਾਂ ਦੇ, ਗਈ ਜਿੰਦੜੀ ਮੇਰੀ ਨਾਲ ਗੁਰਾਂ ਦੇ।